ਜਦੋਂ ਜਿੱਦਣ ਇਹ ਸਕੀਮ ਆਈ ਸੀ, ਉਦੋਂ ਹੀ ਜਿੰਨੇ ਵੀ ਪੁਰਾਣੇ ਜ- ਫੌਜੀ ਸੀ, ਮੇਰੇ ਵਰਗੇ ਸੀ, ਆਪਣੇ ਜਿਨ੍ਹਾਂ ਨੂੰ ਵੀ ਫੌਜ ਦੀ ਨੌਲੇਜ ਸੀ, ਉਦੋਂ ਹੀ ਕਿਹਾ ਸੀ ਇਹ ਫੌਜ ਦੇ ਨਾਲ ਸਰੇਆਮ ਧੋਖਾ ਹੋ ਰਿਹਾ ਹੈ। ਔਰ ਕਈਆਂ ਨੇ ਤਾਂ ਲਿਖਿਆ ਸੀ, ਯੂਜ਼ ਕੀਤੇ ਸੀ ਕਿ ਇਹ ਫੌਜ ਦੇ ਬੈਕ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੈ।
ਹੂੰ।
ਕਹਿਣ ਦਾ ਮਤਲਬ ਮਤਲਬ ਜਿਹੜੇ ਕੰਮ ਦੀ ਐਗਜ਼ਾਮਪਲ ਦੇਣ ਲੱਗਾ ਹੁਣ, ਦੇਖੋ, ਜੇ ਫੌਜ ਦੀ ਟ੍ਰੇਨਿੰਗ ਹੁੰਦੀ ਹੈ ਤੇ ਸਿਪਾਹੀ ਦੀ ਐਗਜ਼ਾਮਪਲ ਦੇ ਰਿਹਾ, ਜੇ ਸਾਲ ਦੀ ਟ੍ਰੇਨਿੰਗ ਹੈ, ਫਰਜ਼ ਅਗੇਨ ਐਗਜ਼ਾਮਪਲ ਦੇ ਰਿਹਾ, ਸਾਲ ਦੀ ਟ੍ਰੇਨਿੰਗ ਹੈ, ਉਹਦੇ ਬਾਅਦ ਫਿਰ ਔਨ ਫੀਲਡ ਟ੍ਰੇਨਿੰਗ ਹੁੰਦੀ ਹੈ। ਉਹ ਜਾ ਕੇ ਪੰਜਵੇਂ ਛੇਵੇਂ ਸਾਲ ਤੋਂ ਜਾ ਕੇ ਉਹਨੂੰ ਹਰ ਮਤਲਬ ਰਾਜਸਥਾਨ ਤੋਂ ਲੈ ਕੇ, ਕੀ ਕਹਿੰਦਾ, ਡੈਜ਼ਰਟ ਤੋਂ ਲੈ ਕੇ, ਮਰੂਥਲ ਤੋਂ ਲੈ ਕੇ ਸਿਆਚਿਨ, ਮਤਲਬ fifty degree temperature plus to minus fifty temperature ਇਹਨਾਂ ਟ੍ਰੇਨਿੰਗ ਹੁੰਦੀ ਹੈ।
ਹੂੰ।
ਹੁਣ ਉਸੇ ਕੰਮ ਲਈ ਤੁਸੀਂ ਛੇ ਮਹੀਨੇ ਦੀ ਟ੍ਰੇਨਿੰਗ ਦੇ ਕੇ ਉਹਨੂੰ ਤੁਸੀਂ ਨਾਲ ਤੋਰ ਦਿਓ। ਕਹਿਣ ਦਾ ਮਤਲਬ ਘੋੜੇ ਦੇ ਨਾਲ ਖੱਚਰ ਦੌੜ ਸਕਦੀ ਹੈ?
ਹੂੰ।
Simple. ਸਿਪਾਹੀ, ਟ੍ਰੇਨਡ ਸਿਪਾਹੀ is ਅਰਬੀ ਘੋੜਾ, ਤੇ ਜਿਹੜੀ ਤੁਸੀਂ ਆਪਣਾ ਆਪਣਾ ਅਗਨੀਵੀਰ ਦੀ ਗੱਲ ਕਰਦੇ ਹੋ, ਇਹਦੀ ਜੇ ਬੈਸਟ ਆਫ ਟ੍ਰੇਨਿੰਗ ਹੋਏਗੀ ਤੇ ਇੱਕ ਮਰੀਅਲ ਖੱਚਰ ਹੋਏਗਾ।
ਹੂੰ।
ਠੀਕ ਹੈ, ਇਹਦਾ ਵੱਡਾ ਐਗਜ਼ਾਮਪਲ ਮੈਂ ਦਿੱਤਾ। ਇਹ ਦੋ ਇਕੱਠੇ ਚੱਲ ਹੀ ਨਹੀਂ ਸਕਦੇ। ਫਿਰ ਪਹਿਲੇ ਦਿਨ ਤੋਂ ਇਹਨੂੰ ਪਤਾ ਸੀ, ਅਗਨੀਵੀਰਾਂ ਨੂੰ ਕਲੀਅਰ ਦਿੱਤਾ ਸੀ ਕਿ ਤੁਹਾਡੀ ਆ ਚਾਰ ਸਾਲ ਦੀ ਨੌਕਰੀ ਜੇ, ਇਹਦੇ ਦੌਰਾਨ ਜੇ ਤੁਹਾਡੇ ਨਾਲ ਘੱਟ ਵੱਧ ਹੋ ਗਿਆ, ਤੁਸੀਂ you are on your own, ਤੁਹਾਨੂੰ ਸ਼ਹੀਦੀ ਦਾ ਦਰਜਾ ਪਤਾ, ਜੋ ਜਿਹੜਾ ਸ਼ਹੀਦ ਫੌਜ ਨੂੰ ਮਿਲਦਾ ਹੈ, ਉਹ ਤੁਹਾਨੂੰ ਕੁਝ ਨਹੀਂ ਮਿਲਣਾ, ਨਾ ਮੈਡੀਕਲ, ਨਾ ਮਤਲਬ ਜੋ ਫੌਜ ਨੂੰ ਮਿਲਦਾ ਤੁਹਾਨੂੰ ਮਿਲਣਾ ਕਿ ਨਹੀਂ ਮਿਲਣਾ।
ਹੂੰ।
ਇਹ ਗੱਲਾਂ ਪਹਿਲੇ ਦਿਨ ਤੋਂ ਸਾਫ਼ ਹੋ ਗਈਆਂ ਸੀ।